ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਤੇਰੇ ਨਗਰ ਤੋਂ ਅੱਜ ਅਸੀਂ ਆਰੰਭਤਾ ਕਰਨ ਜਾ ਰਹੇ ਹਾਂ ਤੇ ਤੁਸੀਂ ਆਸ਼ੀਰਵਾਦ ਦੇ ਕੇ ਗੱਡੀਆਂ ਨੂੰ ਗੁਰਦੁਆਰਾ ਸ੍ਰੀ
ਆ ਗਈ, ਆ ਗਈ ਤੇਰੀ।
ਬੇਨਤੀ ਕਰਦਾ ਕਿ ਗੁਰੂ ਚਰਨਾਂ ਵਿੱਚ ਨਮਸਕਾਰ।
ਮੰਤਰੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਅੱਗੇ ਜਾਣ ਦਿਓ। ਬਾਕੀ
ਉਹ ਵੀਰਾਂ ਇਹਨੂੰ ਯਾਰ ਪਰੇ ਉਹਨੂੰ ਫੋਟੋ ਖਿੱਚੀ ਉਹਦੀ।
ਅੱਗੇ ਨਹੀਂ ਆਉਣਾ ਪਿੱਛੇ, ਪਿੱਛੇ। ਵੀਰ ਤੁਸੀਂ ਭੱਜ ਕੇ ਅੱਗੇ ਆ ਜਾਂਦੇ ਮਗਰੋਂ ਆ ਕੇ। ਹਾਂ ਕਰ ਕੈਮਰਾ ਨਾ।
ਇੱਕ ਮਿੰਟ ਖੜ੍ਹ ਜਾਓ, ਕਿਉਂ ਨਾ ਹੁੰਦੇ ਨੇ।
ਗੱਲ ਉਹਨਾਂ ਦੀ।
ਚੱਲ ਚੱਲ ਮਨਪ੍ਰੀਤ।
ਅੱਛਾ। ਤੇ ਗੁਰੂ ਪਾਤਸ਼ਾਹ ਜੰਗ ਇਹਨਾਂ ਦੀ ਉਦੋਂ ਮੁਗਲਾਂ ਦੀ ਆਪਸ ਵਿੱਚ ਹੁੰਦੀ। ਆਪਸ ਵਿੱਚ ਹੁੰਦੀ। ਤੇ ਹਾਰ ਕੇ ਆਇਆ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਬੱਚਿਆਂ ਦੀਆਂ ਕੁਸ਼ਤੀਆਂ ਕਰਾਉਂਦੇ, ਉਹਨੇ ਵੇਖਿਆ ਵੀ ਉਹ ਸਾਧ ਮੇਰਾ ਦੀਂਹਦਾ ਨਹੀਂ, ਕਿਰਪਾਨ ਕੱਢਣ ਲੱਗਾ। ਉੱਥੇ ਕਿਰਪਾਨ ਰੱਖੀ, ਮਹਾਰਾਜ ਨੇ ਆਖਿਆ ਵੀ ਉਦਾਂ ਤੈਨੂੰ ਹੁਣੇ, ਫਿਰ ਪੈਰੀਂ ਪੈ ਗਿਆ। ਮਹਾਰਾਜ ਨੇ ਆਖਿਆ ਉਦਾਂ ਤੇ ਹੁਣੇ ਰਾਜ ਦੇਣਾ ਹੈ। ਪਰ
ਜਿਹੜੀ ਸ਼ੁਰੂ ਕੀਤੀ ਗਈ ਧਰ, ਕਿਸ ਤਰ੍ਹਾਂ ਜਾ ਰਿਹਾ?
ਬਹੁਤ ਵਧੀਆ ਜੀ। ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਇੱਥੇ ਆ ਕੇ ਨਤਮਸਤਕ ਹੋਏ ਆ। ਤਾਂ ਪਿਛਲੀ ਵਾਰ ਵੀ ਜਦੋਂ ਮੈਂ ਚੋਣ ਮੁਹਿੰਮ ਸ਼ੁਰੂ ਕੀਤੀ ਸੀ 2022 ਵਾਲੀ, ਤਾਂ ਸਭ ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਸ੍ਰੀ ਦਰਬਾਰ ਸਾਹਿਬ ਆ ਕੇ ਖਡੂਰ ਸਾਹਿਬ ਹੀ ਨਤਮਸਤਕ ਹੋ ਕੇ ਸ਼ੁਰੂ ਕੀਤੀ ਸੀ ਤੇ ਪ੍ਰਮਾਤਮਾ ਨੇ ਬੜੇ ਭਾਗ ਲਾਏ ਤੇ ਚੜ੍ਹਦੀ ਕਲਾ ਦੇ ਵਿੱਚ ਰੱਖਿਆ। ਤੇ ਅੱਜ ਮੈਂ ਆਪਣੀ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜਾ ਵਿਧਾਨ ਸਭਾ ਦੀ ਚੋਣ ਮੁਹਿੰਮ ਜਿਹੜੀ ਉਹ ਅੱਜ ਤੋਂ ਸ਼ੁਰੂ ਕਰਾਂਗਾ।
ਮੇਰੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਹੜੇ ਸਾਡੇ ਐਮਪੀ ਦੇ ਕੈਂਡੀਡੇਟ ਨੇ, ਉਹ ਵੀ ਗੁਰੂ ਸਾਹਿਬ ਦੇ ਨਤਮਸਤਕ ਹੋਣ ਆਏ ਨੇ ਤੇ ਪ੍ਰਮਾਤਮਾ ਸਾਨੂੰ ਇੱਥੋਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਅਸੀਂ ਲੋਕਾਂ ਦੀ ਇੱਦਾਂ ਹੀ ਸੇਵਾ ਕਰਦੇ ਰਹੀਏ।
ਕੀ ਉਮੀਦ ਕਰਦੇ ਆ ਕਿ ਕਿੰਨੀ ਇਲੈਕਸ਼ਨ, ਕਿੰਨੀ ਭਾਰੀ ਲੀਡ ਤੋਂ ਜਿੱਤ ਸਕਦੇ ਹੋ?
ਇਹ ਤਾਂ ਜਦੋਂ ਮਸ਼ੀਨਾਂ ਖੁੱਲ੍ਹੀਆਂ ਤੁਸੀਂ ਉਦੋਂ ਵੇਖਿਓ। ਅਸੀਂ 2 ਸਾਲ ਕੰਮ ਕੀਤੇ ਨੇ, ਸੋ ਪਹਿਲਾ ਵਿਧਾਇਕ ਹੈ ਜਿਹੜਾ ਲੋਕਾਂ ਦੇ ਵਿੱਚ ਰਿਹਾ, ਲਗਾਤਾਰ ਸਾਡੇ ਦਫ਼ਤਰ ਖੁੱਲ੍ਹੇ ਨੇ ਤੇ ਜਿਹੜੇ ਸਾਡੇ ਜੋ ਵੀ ਕੰਮ ਸੀ ਲੋਕਾਂ ਦੇ ਅਸੀਂ ਖਿੜੇ ਮੱਥੇ ਕਰਦੇ ਰਹੇ ਹਾਂ। ਤੇ ਬਾਕੀ ਜਿਵੇਂ ਭੁੱਲਰ ਸਾਹਿਬ ਨੇ ਦੱਸਿਆ ਕਿ ਅੱਜ ਜਿਹੜਾ ਵੇਲਾ ਹੈ ਗੁਰੂ ਸਾਹਿਬ ਤੋਂ ਸਿਰਫ ਆਸ਼ੀਰਵਾਦ ਲੈਣ ਦਾ ਸੀ, ਇੱਥੋਂ ਆ ਕੇ ਆਸ਼ੀਰਵਾਦ ਲਿਆ। ਸਿਆਸੀ ਗੱਲਾਂ ਜਿਹੜੀਆਂ ਉਹ ਸਿਆਸੀ ਅਖਾੜੇ ਦੇ ਵਿੱਚ ਆ ਕੇ ਕਰਾਂਗੇ, ਸਿਆਸੀ ਰਣਭੂਮੀ 'ਤੇ ਆ ਕੇ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਤੋਂ ਚੋਣ ਪ੍ਰਚਾਰ ਸ਼ੁਰੂ?
ਅੱਜ ਤੋਂ ਚੋਣ ਪ੍ਰਚਾਰ ਸ਼ੁਰੂ ਹੈ ਜੀ।
ਐਮਐਲਏ ਸਾਹਿਬ, ਤਰਨ ਤਾਰਨ ਵੇਖ ਕੇ ਤੁਸੀਂ ਚੋਣ ਪ੍ਰਚਾਰ ਸ਼ੁਰੂ, ਅੱਜ ਲਾਲਜੀਤ ਭੁੱਲਰ ਕਹਿ ਰਹੇ, ਕਿਸ ਤਰ੍ਹਾਂ ਦਾ ਜਾ ਰਿਹਾ ਆਪਣਾ?
ਵੇਖੋ ਜੀ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਅੱਜ ਅੱਠਾਂ ਗੁਰੂਆਂ ਦੀ ਚਰਨ ਛੋਹ ਧਰਤੀ ਸ੍ਰੀ ਖਡੂਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਆ। ਪਰਮਾਤਮਾ ਦਾ ਆਸ਼ੀਰਵਾਦ ਲਿਆ ਵਾ। ਓਟ ਆਸਰੇ ਦੇ ਨਾਲ ਜਿਹੜਾ ਵਾ ਇਹ ਚੋਣ ਮੁਹਿੰਮ ਆ, ਇਹਨੂੰ ਹੋਰ ਤੇਜ਼ ਕੀਤਾ ਜਾਵੇਗਾ। ਚੋਣ ਮੁਹਿੰਮ ਪਹਿਲਾਂ ਵੀ ਚੱਲ ਰਹੀ ਆ। ਕੱਲ੍ਹ ਵੀ ਸਰਦਾਰ ਲਾਲਜੀਤ ਸਿੰਘ ਭੁੱਲਰ ਸ਼ਾਮ ਨੂੰ ਤਰਨਤਾਰਨ ਕੌਂਸਟੀਚੁਐਂਸੀ ਵਿੱਚ ਸੀ ਤੇ ਅਸੀਂ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਨੂੰ ਬੇਨਤੀ ਕੀਤੀ ਕਿ ਆਮ ਆਦਮੀ ਪਾਰਟੀ ਨੂੰ ਸਹਿਯੋਗ ਦਿੱਤਾ ਜਾਵੇ। ਸੋ ਲੋਕਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਵਾ ਤੇ ਲੋਕ ਜਿਹੜੇ ਨੇ ਉਤਾਵਲੇ ਨੇ ਕਿ ਕਦੋਂ ਜਿਹੜੀ ਆ 1 ਜੂਨ ਆਵੇ ਤੇ ਵੱਧ ਤੋਂ ਵੱਧ ਵੋਟਾਂ ਝਾੜੂ ਨੂੰ ਪਾ ਕੇ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਕਾਮਯਾਬ ਕਰਕੇ ਲੋਕ ਸਭਾ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਪਹਿਲਾਂ ਵੀ ਲੋਕ ਜਿਹੜੇ ਨੇ ਉਹ ਉਹਨਾਂ ਨੇ ਪਿੱਛੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੜਾ ਵੱਡਾ ਫਤਵਾ ਦਿੱਤਾ ਵਾ ਆਮ ਆਦਮੀ ਪਾਰਟੀ ਨੂੰ ਤੇ 2 ਸਾਲ ਦੇ ਵਿੱਚ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ, ਉਹਦੇ ਤੋਂ ਖੁਸ਼ ਨੇ। ਜੋ ਉਹਦੇ ਵਿੱਚ ਉਮੀਦ ਆ ਕਿ ਬੜੀ ਵੱਡੀ ਬਹੁਮਤ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਜਿੱਤ ਕੇ ਤੇ ਲੋਕ ਸਭਾ ਦੇ ਵਿੱਚ ਪਹੁੰਚਣਗੇ।
ਕਾਫੀ ਦਿਨ ਹੋ ਗਏ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਅੱਜ ਖਡੂਰ ਸਾਹਿਬ ਵਿੱਚ, ਕਿਸ ਤਰ੍ਹਾਂ ਦਾ ਜਾ ਰਿਹਾ?
ਬੜਾ ਪਿਆਰ ਦੇ ਰਹੇ ਆ। ਮੈਂ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਹੀ ਮੀਟਿੰਗਾਂ ਕਰਕੇ ਆਇਆ। ਨੌ ਦੀਆਂ ਨੌ ਵਿਧਾਨ ਸਭਾ ਸਾਡੀਆਂ ਜਿਹੜੀਆਂ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਆ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ, ਬੜਾ ਪਿਆਰ ਦੇ ਰਹੀ ਹੈ ਸੰਗਤ। ਤੇ ਅੱਜ ਅਸੀਂ ਗੁਰੂਆਂ ਦੀ ਪਾਵਨ ਪਵਿੱਤਰ ਧਰਤੀ ਖਡੂਰ ਸਾਹਿਬ, ਕਿਉਂਕਿ ਸਾਡੀ ਲੋਕ ਸਭਾ ਵੀ ਖਡੂਰ ਸਾਹਿਬ ਆ, ਤੇ ਅੱਜ ਅਸੀਂ ਖਡੂਰ ਸਾਹਿਬ ਇਤਿਹਾਸਕ ਨਗਰ, ਅੱਠਾਂ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਨਤਮਸਤਕ ਹੋਣ ਲਈ ਆਏ ਆ। ਨਾਲ ਮੇਰੇ ਸਾਥੀ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਈਟੀਓ, ਮੇਰਾ ਸਤਿਕਾਰਯੋਗ ਭਰਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਖਡੂਰ ਸਾਹਿਬ ਤੋਂ ਐਮਐਲਏ ਨੇ, ਮੇਰੇ ਵੱਡੇ ਭਰਾ ਸਰਦਾਰ ਕਸ਼ਮੀਰ ਸਿੰਘ ਸੋਹਲ ਐਮਐਲਏ ਹਲਕਾ ਤਰਨਤਾਰਨ ਤੋਂ, ਤੇ ਹੋਰ ਵੀ ਸਾਡੇ ਜਿੰਨੇ ਚੇਅਰਮੈਨ ਸਾਹਿਬ ਨੇ, ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਪਾਰਟੀ ਦੇ ਆਗੂ ਸਾਹਿਬਾਨ ਨੇ, ਸਾਰੇ ਹੀ ਬੜੇ ਉਤਸ਼ਾਹ ਨਾਲ ਅੱਜ ਗੁਰੂ ਦੀ ਧਰਤੀ ਤੇ ਨਤਮਸਤਕ ਹੋਏ ਆ। ਅਰਦਾਸ ਬੇਨਤੀ ਕੀਤੀ ਆ। ਪਹਿਲਾਂ ਤਾਂ ਇਹੋ ਅਰਦਾਸ ਬੇਨਤੀ ਕੀਤੀ ਵੀ ਪਰਮਾਤਮਾ ਚੜ੍ਹਦੀ ਕਲਾ ਕਰੇ, ਲੋਕਾਂ ਦਾ ਭਲਾ ਕਰੇ, ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੇ, ਹਰ ਇੱਕ ਦੇ ਉੱਤੇ ਸਰਬੱਤ ਦਾ ਭਲਾ ਹੋਵੇ।
ਤੇ ਉਹਦੇ ਬਾਅਦ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ ਅਕਾਲ ਪੁਰਖ ਵਾਹਿਗੁਰੂ। ਜੋ ਸਰਬੱਤ ਦਾ ਭਲਾ ਮੰਗੀਏ ਤੇ ਨਾਲ ਆਪਦਾ ਭਲਾ ਤਾਂ ਮੰਗਿਆ ਹੀ ਜਾਂਦਾ। ਮਹਾਰਾਜ ਕਿਰਪਾ ਕਰੇ, ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ ਦੇ ਵਿੱਚ ਦਾਸ ਨੂੰ ਭੇਜੇ ਤੇ ਦਾਸ ਖਡੂਰ ਸਾਹਿਬ ਲੋਕ ਸਭਾ ਤੇ ਪੰਜਾਬ ਦੀ ਸੇਵਾ ਕਰਨ ਦੇ ਵਿੱਚ ਆਪਦਾ ਜੋ ਰੋਲ ਬਣਦਾ ਆ, ਯੋਗਦਾਨ ਬਣਦਾ, ਉਹ ਯੋਗਦਾਨ ਨਿਭਾਵੇ।
ਕਿਹੜੇ ਮੁੱਦੇ ਲੈ ਕੇ ਜਾ ਰਹੇ ਪਿੰਡਾਂ 'ਚ? ਜਿਸ ਤਰ੍ਹਾਂ ਵੇਖਿਆ ਜਾਏ ਕਈ ਮੁੱਦੇ ਨਸ਼ਿਆਂ ਦੇ ਹੈਗੇ ਆ ਜਾਂ ਤਾਰੋਂ ਪਾਰ ਜਿਹੜੇ ਕੰਡਿਆਲੀ ਤਾਰ ਕਿਸਾਨਾਂ ਦੀ ਜਿਹੜੀ ਸੈਂਟਰ ਸਰਕਾਰ ਜਿਹੜੇ ਅੱਜ ਤੱਕ ਕੋਈ ਮਾਲੀ ਸਹਾਇਤਾ ਨਹੀਂ ਦੇ ਰਹੀ, ਰੋਜ਼ਾਨਾ ਨਸ਼ੇ ਆ ਰਹੇ ਆ, ਬਹਾਨਾ ਲੱਗਦਾ ਕਿ ਕਣਕ ਦਾ ਸੀਜ਼ਨ ਆ ਗਿਆ ਜਾਂ ਝੋਨੇ ਦਾ ਆ ਗਿਆ, ਕੀ ਉਹ ਬੰਦ ਨਹੀਂ ਹੋ ਸਕਦਾ?
ਵੇਖੋ, ਇਹ ਕੇਂਦਰ ਸਰਕਾਰ ਦੇ ਹੱਥ 'ਚ ਬੜਾ ਕੁਝ ਹੁੰਦਾ ਹੈ। ਜਿਹੜੀ ਬਾਰਡਰ ਬੈਲਟ ਆ, ਉਹਦੇ ਤੇ BSF, army, CRPF, ਇਹੋ ਜਿਹੜੇ ਜਵਾਨ ਲੱਗੇ ਹੁੰਦੇ ਆ ਤੇ ਇਹ ਸੈਂਟਰ ਦੇ ਹੱਥ 'ਚ ਹੁੰਦੇ ਆ। ਹੁਣ ਕੇਂਦਰ ਨੇ ਤੇ ਇਹ ਵੀ ਕਰਤਾ ਵੀ ਬਾਰਡਰ ਤੋਂ ਜਿਹੜਾ 50 ਕਿਲੋਮੀਟਰ ਦੇ ਘੇਰੇ 'ਚ BSF ਆਉਣੀ ਹੈ, ਪਰ ਜਿਹੜੀ ਗੱਲ ਆ, ਸੈਂਟਰ ਗੌਰਮੈਂਟ ਦੇ ਇਸ਼ਾਰੇ ਤੇ ਹੀ ਇਹ ਗਲਤ ਕੰਮ ਹੁੰਦੇ ਆ। ਆਪਾਂ ਅੱਜ ਗੁਰੂ ਘਰ ਆਏ ਆ ਨਤਮਸਤਕ ਹੋਣ ਲਈ। ਇੱਥੇ ਆਪਾਂ ਅੱਜ ਸਿਆਸਤ ਕਰਦੇ ਚੰਗੇ ਨਹੀਂ ਲੱਗਦੇ। ਸਿਆਸਤ ਦੀਆਂ ਗੱਲਾਂ ਆਪਾਂ ਕੱਲ੍ਹ ਪਰਸੋਂ ਰੋਜ਼ ਕਰਿਆ ਕਰਾਂਗੇ। ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਬਲ ਦੇਵੇ, ਜਿੱਤ ਕੇ ਆਈਏ ਤੇ ਜਿਹੜੇ ਸੈਂਟਰ ਦੇ ਹੱਥ 'ਚ ਕੰਮ ਨੇ, ਉਹ ਸਾਰੇ ਕੰਮ ਕਰਾਂਗੇ।
ਬੋਲੇ।